ਇਹ ਪਹਿਲੇ ਇੰਡੀਅਨ ਆਰਮੀ ਦੇ ਅਫਸਰ ਸੀਗੇ ਜਿਨ੍ਹਾਂ ਨੇ ਆਸਟ੍ਰੇਲੀਆ ਦੀ ਆਰਮੀ ਦੇ ਨਾਲ ਮਾਰਚ ਕੀਤਾ ਸੀ। ਉਸ ਤੋਂ ਬਾਅਦ ਇਹ ਲੜਾਈ ਹੋਈ। ਇਹ ਲੜਾਈ 'ਚ ਵੀ ਆਪਣੀਆਂ ਸਿੱਖ ਰੈਜੀਮੈਂਟਾਂ ਦਾ ਬਹੁਤ ਵੱਡਾ ਹੱਥ। ਇਹ ਲੋਕ ਅੱਜ ਵੀ ਉਹਨਾਂ ਕਾਰਨਾਮਿਆਂ 'ਤੇ ਲਾ ਲਓ, ਉਹਨਾਂ ਗੱਲਾਂ 'ਤੇ ਪ੍ਰਾਊਡ ਕਰਦੇ ਜਿਹੜੀਆਂ ਆਪਣੇ ਲੋਕਾਂ ਨੇ ਇਹਨਾਂ ਲਈ ਕੀਤੀਆਂ। ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਜੋਤ ਸਿੰਘ ਤੇ ਅੱਜ ਆਪਾਂ ਦੇਖ ਰਹੇ ਹਾਂ ਗਿੰਪੀ ਦਾ ਗੋਲਡ ਮਾਈਨ ਮਿਊਜ਼ੀਅਮ। ਇਹ ਮਿਊਜ਼ੀਅਮ ਦੇ ਵਿੱਚ ਇੱਕ ਜਗ੍ਹਾ ਬਣੀ ਹੋਈ ਜਿਹਦਾ ਨਾਮ ਹੈਗਾ 5th light horse regiment. ਇਹ ਮਿਲਟਰੀ ਦਾ ਮਿਊਜ਼ੀਅਮ ਬਣਾਇਆ ਹੋਇਆ ਇਹਨਾਂ ਨੇ ਆਹ ਰੈਜੀਮੈਂਟ ਲਈ। ਇਹਦੇ ਵਿੱਚ ਉਹਨਾਂ ਨੇ ਦਿਖਾਇਆ ਹੋਇਆ ਵੀ ਜਿਹੜੇ ਰੈਜੀਮੈਂਟ ਦੇ ਫੌਜੀ ਸੀਗੇ ਉਹ ਕਿਹੜੀਆਂ-ਕਿਹੜੀਆਂ ਜੰਗਾਂ 'ਚ ਲੜੇ, ਕਿਵੇਂ ਦਾ ਉਹਨਾਂ ਦਾ ਰਹਿਣ ਸਹਿਣ ਸੀਗਾ ਜੰਗਾਂ ਦੇ ਵਿੱਚ, ਤੇ ਸਾਰਿਆਂ ਦੀ ਯਾਦਗਾਰ ਬਣਾਈ ਹੋਈ ਜਿਹੜੇ ਮੁੜ ਕੇ ਨਹੀਂ ਆ ਸਕੇ, ਕਿਹੜੀ ਉਹਨਾਂ ਦੀ ਵਰਦੀ ਹੁੰਦੀ ਸੀ, ਕੀ ਕੀ ਉਹ ਸਮਾਨ ਨਾਲ ਲੈ ਕੇ ਜਾਂਦੇ ਸੀਗੇ, ਕਿਹੜਾ ਕਿਹੜਾ ਅਸਲਾ ਵਰਤਿਆ ਗਿਆ ਉਸ ਸਮੇਂ, ਉਹ ਸਾਰਾ ਅੰਦਰ ਦਿਖਾਇਆ ਹੋਇਆ ਇਹਨਾਂ ਦਾ। ਤੇ ਅੰਦਰ ਇਹ ਮਿਊਜ਼ੀਅਮ ਦੇ ਵਿੱਚ ਆਪਣੇ ਸਿੱਖਾਂ ਲਈ ਵੀ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਆ ਜਿਹੜੀ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਆ ਜਾਓ। ਮਿਊਜ਼ੀਅਮ 'ਚ ਵੜਦੇ ਜਦੋਂ ਆਪਾਂ, ਇਹਨਾਂ ਦਾ ਇੱਥੇ ਦਿਖਾਇਆ ਹੋਇਆ 1891 ਦੀ ਇਹਨਾਂ ਦੀ ਵਰਦੀ ਕਿਵੇਂ ਸੀ ਫੌਜੀਆਂ ਦੀ। ਇੱਧਰ ਇਹ ਦਿਖਾਈ ਹੋਈ 1927 ਦੀ, ਤੇ ਨਾਲ ਅੱਗੇ ਇਹਨਾਂ ਦੇ ਰੱਖੇ ਹੋਏ ਜਿਹੜੀਆਂ ਤਲਵਾਰਾਂ ਵਰਤਦੇ ਸੀਗੇ ਜਾਂ ਮਾੜੇ ਮੋਟੇ ਛੋਟੇ ਹੋਰ ਹਥਿਆਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ, ਟੋਪੀ ਤੇ ਕੈਮਰਾ ਵੀ ਰੱਖਿਆ ਹੋਇਆ ਇਹਨਾਂ ਦਾ, ਫੋਟੋ। ਬਾਕੀ ਥੱਲੇ ਉਹ ਰੱਖੇ ਹੋਏ ਤੋਪਾਂ ਦੇ ਗੋਲਿਆਂ ਦੇ ਸ਼ੈੱਲ ਜਿਹੇ ਵੱਡੇ ਵੱਡੇ ਨਾ, ਬੋਤਲਾਂ ਜਿਹੀਆਂ ਦੀਂਹਦੀਆਂ। ਐਵੇਂ ਛੋਟੀਆਂ ਛੋਟੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਦੂਜੇ ਪਾਸੇ ਵੀ ਇਹਨਾਂ ਦੇ ਇਹੀ ਹਥਿਆਰ ਰੱਖੇ ਹੋਏ, ਤਲਵਾਰਾਂ ਪਈਆਂ। ਤੇ ਜਿਹੜੀ ਇਹਨਾਂ 'ਚੋਂ ਖਾਸ ਚੀਜ਼ ਆ ਦੇਖਣ ਵਾਲੀ, ਉਹ ਹੈਗੀ ਆਹ ਰਾਈਫਲ। ਇਹਦਾ ਨਾਮ ਹੈਗਾ ਅਫਗਾਨਿਸਤਾਨਜ਼ ਟ੍ਰਾਈਬਸਮੈਨ ਰਾਈਫਲ। ਇਹ ਵਰਤੀ ਗਈ ਆ ਜਿਹੜੀ ਬੈਟਲ ਆਫ ਕੰਧਾਰ ਹੋਈ ਸੀ 1879-80 ਦੇ ਵਿੱਚ। ਇਹ ਹੋਈ ਸੀ ਜਦੋਂ ਇਹਨਾਂ ਨੇ, ਬ੍ਰਿਟਿਸ਼ ਨੇ ਆਪਣੇ 'ਤੇ ਰਾਜ ਕਰ ਲਿਆ ਸੀਗਾ। 1857 'ਚ ਇਹਨਾਂ ਨੇ ਆਪਣੇ 'ਤੇ ਕਬਜ਼ਾ ਕੀਤਾ। ਉਸ ਤੋਂ ਬਾਅਦ ਇਹ ਲੜਾਈ ਹੋਈ। ਇਹ ਲੜਾਈ 'ਚ ਵੀ ਆਪਣੀਆਂ ਸਿੱਖ ਰੈਜੀਮੈਂਟਾਂ ਦਾ ਬਹੁਤ ਵੱਡਾ ਹੱਥ ਰਿਹਾ। ਹੋ ਸਕਦਾ ਇਹ ਰਫਲ ਨੂੰ ਵੀ ਕਦੇ ਕਿਸੇ ਆਪਣੇ ਸਿੱਖ ਫੌਜੀ ਦੇ ਹੱਥ ਲੱਗੇ ਹੋਣ। ਤੇ ਦੂਜੀ ਇੱਕ ਇਹਨਾਂ ਦੀ ਫੋਟੋ ਲਾਈ ਹੋਈ ਹੈ ਜਿਹੜੀ ਨੀਲੀ ਜਿਹੀ ਗੋਲ ਦੀਂਹਦੀ ਵਿੱਚ। ਇਹ ਇਹਨਾਂ ਨੇ ਹੈਗੇ ਸਾਰੇ ਗੋਰੇ ਨੇ। ਇਹ ਜਿਹੜੀ ਲੋਕੇਸ਼ਨ ਲਿਖੀ ਹੋਈ, ਇਹ ਲਿਖੀ ਹੋਈ ਇਹਨਾਂ ਦੀ ਕੋਈ ਅਹਿਮਦ ਨਗਰ ਇੰਡੀਆ 'ਚ 1864 ਦੀ ਫੋਟੋ ਹੈ ਇਹ। ਇਹ ਹੁਣ ਪਤਾ ਨਹੀਂ ਕਿਹੜਾ ਅਹਿਮਦ ਨਗਰ ਕਿੱਥੇ ਦਾ ਹੋਊਗਾ।
ਤੇ ਐਵੇਂ ਚੀਜ਼ਾਂ ਸਾਂਭੀਆਂ ਹੋਈਆਂ ਇਹਨਾਂ ਦੀਆਂ। ਅੱਗੇ ਜਾ ਕੇ ਇਹਨਾਂ ਦਾ ਦਿਖਾਇਆ ਹੋਇਆ ਜਿਹੜਾ ਘੋੜਾ ਵਰਤਦੇ ਸੀ ਫੌਜ 'ਚ, ਵੀ ਉਹਦੇ ਉੱਪਰ ਕੀ ਕੀ ਸਮਾਨ ਰੱਖਿਆ ਹੁੰਦਾ ਸੀ। ਘੋੜੇ ਤਾਂ ਹੁਣ ਵੀ ਐਵੇਂ ਦਿਖਦੇ, ਘੋੜਾ ਨਹੀਂ ਦਿਖਾਇਆ ਹੋਇਆ ਵੀ ਫੌਜ 'ਚ ਕਿਵੇਂ ਜਿਹੜਾ ਉੱਪਰ ਉਹਦੇ ਕਾਠੀ ਪਾਈ ਹੋਈ, ਰਫਲ ਕਿਵੇਂ ਟੰਗਦੇ ਸੀਗੇ, ਜਿਹੜਾ ਝੰਡੇ ਜਿਹੇ ਲਾਏ ਹੁੰਦੇ ਵੀ ਇਹ ਸਾਰਾ ਕੁਛ ਇਹ ਇਹਨਾਂ ਦਾ ਰੱਖਿਆ ਹੋਇਆ। ਤੇ ਦੂਜੇ ਪਾਸੇ ਇਹਨਾਂ ਦੀ ਰੈਜੀਮੈਂਟ ਦੇ ਝੰਡੇ ਲਾਏ ਹੋਏ, ਥੱਲੇ ਲਾਇਆ ਹੋਇਆ ਇਹਨਾਂ ਦਾ 1898 ਤੇ 1900 ਦੇ ਨੇੜੇ ਤੇੜੇ ਸਾਊਥ ਅਫਰੀਕਾ ਦੀ ਕੋਈ ਵਾਰ ਹੋਈ ਸੀ, ਉਹਦੇ 'ਚ ਸਾਊਥ ਅਫਰੀਕਾ ਦਾ ਝੰਡਾ ਆਪਦੇ ਕਬਜ਼ੇ 'ਚ ਲਿਆ ਸੀ ਇਹਨਾਂ ਨੇ ਜਿੱਤ ਕੇ, ਉਹ ਥੱਲੇ ਦਿਖਾਇਆ ਹੋਇਆ, ਦਿਖਾਇਆ ਨਹੀਂ ਹੋਇਆ, ਜਿਹੜਾ ਐਕਚੁਅਲ ਝੰਡਾ ਕਬਜ਼ੇ 'ਚ ਕੀਤਾ ਸੀ ਉਹ ਲਾਇਆ ਹੋਇਆ ਇਹਨਾਂ ਦਾ। ਬਾਕੀ ਫੋਟੋਆਂ ਰੱਖੀਆਂ ਹੋਈਆਂ ਉਵੇਂ ਪੁਰਾਣੀਆਂ, ਇਹ ਸਾਰੀਆਂ ਚੀਜ਼ਾਂ ਅਸਲੀ ਸਾਂਭੀਆਂ ਹੋਈਆਂ ਇਹਨਾਂ ਦੀਆਂ ਕਿਤੋਂ ਕਿਤੋਂ ਲੱਭ ਕੇ। ਬੈਜ ਹੋ ਗਏ, ਘੜੀਆਂ ਫੌਜੀ ਜਿਹੜੇ ਵਰਤਦੇ ਸੀਗੇ ਕਿਸੇ ਕੋਲ ਹੋਊ, ਲੈਟਰ ਕੋਈ ਵੀ, ਸਾਰੇ ਜਿੰਨੇ ਵੀ ਡਾਕੂਮੈਂਟ ਕੁਛ ਵੀ ਪਿਆ ਇਹ ਅਸਲੀ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਇਹ ਮਿਊਜ਼ੀਅਮ ਦੇ, ਮਿਲਟਰੀ ਮਿਊਜ਼ੀਅਮ ਦੇ ਵਿੱਚ ਆਪਣੇ ਲਈ ਇੱਕ ਮਾਣ ਵਾਲੀ ਗੱਲ ਆ, ਉਹ ਹੈਗੀ ਆ ਆਹ ਫੋਟੋ। ਇਹ ਫੋਟੋ ਹੈਗੀ ਲੈਫਟੀਨੈਂਟ ਜਨਰਲ, ਇਹਦੇ 'ਤੇ ਇਹਨਾਂ ਦਾ ਪੂਰਾ ਨਾਮ ਨਹੀਂ ਲਿਖਿਆ, ਸਿਰਫ ਲਿਖਿਆ BS Nalwa. ਅਤੇ ਇਹ ਫੋਟੋ ਹੈਗੀ ਲੈਫਟੀਨੈਂਟ ਦੀ, ਜਿਹੜੇ ਹੈਗੇ ਉਹ ਸਮੇਂ ਜਿਹੜੇ ਸਮੇਂ ਦੀ ਫੋਟੋ ਆ। ਇਹ ਸੀਗੇ Commandant Defence Services Staff College, Nilgiri, South India 'ਚ। ਇਹ ਫੋਟੋ ਲਾਉਣ ਦਾ ਇੱਥੇ ਜਿਹੜਾ ਕਾਰਨ ਆ, ਜਿਹੜੀ ਆਪਾਂ ਰੈਜੀਮੈਂਟ ਦਾ ਮਿਊਜ਼ੀਅਮ ਦੇਖ ਰਹੇ ਆਸਟ੍ਰੇਲੀਆ ਦਾ, ਜਿਹਦਾ ਨਾਮ ਹੈਗਾ 5th light horse regiment. ਇਹ ਰੈਜੀਮੈਂਟ 1993 'ਚ ਇੰਡੀਆ ਗਈ ਸੀ ਕੋਈ ਸੈਰੇਮਨੀ ਮਾਰਚ ਕਰਨ, ਕਿਉਂਕਿ ਇਹ ਘੋੜਸਵਾਰਾਂ ਦੀ ਰੈਜੀਮੈਂਟ ਸੀ ਸਾਰੀ। ਇਹ ਰੈਜੀਮੈਂਟ ਜਿਹੜੀ ਗਿੰਪੀ ਦੀ ਸੀਗੀ, ਇਹਦੇ ਨਾਲ ਇੰਡੀਅਨ ਆਰਮੀ ਵੱਲੋਂ BS Nalwa Indian army ਦੇ ਜਿਹੜੀ ਘੋੜਸਵਾਰਾਂ ਦੀ ਰੈਜੀਮੈਂਟ ਸੀ, ਇਹਨਾਂ ਨੇ ਰਲ ਕੇ ਉੱਥੇ ਜਿਹੜਾ ਸੈਰੀਮਨੀ ਮਾਰਚ ਹੁੰਦਾ ਉਹ ਕੀਤਾ ਸੀਗਾ। ਅਤੇ ਉਹਦੇ ਕਰਕੇ ਇਹਨਾਂ ਨੇ ਇਹਦੀ ਆਪਣੇ BS ਨਲਵੇ ਦੀ ਇੱਥੇ ਫੋਟੋ ਲਾਈ ਹੋਈ। ਅਤੇ ਫੋਟੋ ਲਾਉਣ ਦਾ ਜਿਹੜਾ ਮੇਨ ਕਾਰਨ ਵੀ ਇਹ ਆਸਟ੍ਰੇਲੀਆ ਦੀ ਪਹਿਲੀ ਰੈਜੀਮੈਂਟ ਸੀਗੀ ਘੋੜਸਵਾਰਾਂ ਦੀ, ਜਿਹਨੇ ਇੰਡੀਆ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਾ ਕੇ ਮਾਰਚ ਕੀਤਾ ਸੀ। ਅਤੇ ਇਹ ਪਹਿਲੇ ਇੰਡੀਅਨ ਆਰਮੀ ਦੇ ਅਫਸਰ ਸੀਗੇ ਜਿਨ੍ਹਾਂ ਨੇ ਆਸਟ੍ਰੇਲੀਆ ਦੀ ਆਰਮੀ ਦੇ ਨਾਲ ਮਾਰਚ ਕੀਤਾ ਸੀ। ਹੁਣ ਤਾਂ ਇੱਥੇ ਅੱਜ ਦੇ ਸਮੇਂ ਦਾ ਵਧੀਆ ਪੰਜਾਬੀਆਂ ਦੀ ਗਿਣਤੀ ਹੈਗੀ ਆ ਗਿੰਪੀ ਸ਼ਹਿਰ ਦੇ ਵਿੱਚ। ਛੋਟਾ ਜਿਹਾ ਸ਼ਹਿਰ ਆ, ਬ੍ਰਿਸਬੇਨ ਤੋਂ 1.5 ਘੰਟਾ ਦੂਰ ਆ। ਅਤੇ ਹੋ ਸਕਦਾ ਜਿਹੜੇ ਸਮੇਂ ਫੋਟੋ ਮਿਊਜ਼ੀਅਮ ਦੇ ਵਿੱਚ ਲਾਈ ਗਈ ਹੋਊਗੀ, ਹੋ ਸਕਦਾ ਇੱਥੇ ਕੋਈ ਪੰਜਾਬੀ ਵੀ ਨਾ ਰਹਿੰਦਾ ਹੋਵੇ। ਇਹਨਾਂ ਨੇ ਉਹ ਸਾਰੇ ਲੋਕ ਜਿਨ੍ਹਾਂ ਦੀ ਕਿਤੇ ਨਾ ਕਿਤੇ ਚੰਗੀ ਪ੍ਰੈਜ਼ੈਂਸ ਰਹੀ ਆ, ਉਹ ਸਾਰੇ ਸਾਂਭ ਕੇ ਰੱਖੇ ਹੋਏ। ਨਾਲ ਇਹਨਾਂ ਨੇ ਸਾਂਭੇ ਹੋਏ ਮੈਡਲ ਇੰਡੀਅਨ ਆਰਮੀ ਦੇ, ਜਦੋਂ ਇੰਡੀਆ ਗੁਲਾਮ ਸੀ ਉਦੋਂ ਤੋਂ ਲੈ ਕੇ ਉਦੋਂ ਤੋਂ ਕੁਛ ਕੁ ਜਿਹੜੇ ਇਹਨਾਂ ਨੂੰ ਮਿਲੇ 1921-22 ਦੇ, 1939, 45 ਦਾ ਵਾਲਾ ਆਹ ਹੈਗਾ ਇੰਡੀਪੈਂਡੈਂਸ ਆਖਰੀ ਵਾਲਾ, ਜਦੋਂ 15 ਅਗਸਤ 1947 ਨੂੰ ਆਜ਼ਾਦੀ ਮਿਲੀ ਆ, ਉਦੋਂ ਜਿਹੜਾ ਮੈਡਲ ਬਣਾਇਆ ਗਿਆ ਸੀ ਉਹ ਆ। ਅਤੇ ਆ ਜਾਓ ਅੱਗੇ ਜਾ ਕੇ ਹੋਰ ਚੀਜ਼ਾਂ ਦੇਖਦੇ। ਇੱਥੇ ਇਹਨਾਂ ਦੀ ਰੱਖੀ ਹੁੰਦੀ ਸੁਜੈਸ਼ਨ ਬੁੱਕ ਵੀ ਕਿਵੇਂ ਲੱਗਿਆ ਤੁਹਾਨੂੰ ਮਿਊਜ਼ੀਅਮ, ਲਿਖ ਕੇ ਜ਼ਰੂਰ ਦੱਸਿਓ। ਅਤੇ ਬਾਕੀ ਆਪਣੇ ਪੰਜਾਬੀ ਆਉਂਦੇ, ਲਿਖ ਕੇ ਜਾਂਦੇ, ਸਾਰਾ ਕੁਛ ਪੜ੍ਹ ਸਕਦੇ ਆ। ਇਹ ਲਿਖਿਆ ਹੋਇਆ ਇੱਧਰ ਪੰਜਾਬੀ 'ਚ ਲਿਖਿਆ ਹੋਇਆ, ਪੰਜਾਬੀ 'ਚ ਆਹ ਵੀ ਲਿਖਿਆ ਹੋਇਆ, ਇੱਧਰ ਆਹ ਪੰਜਾਬੀ 'ਚ ਕੋਈ ਲਿਖ ਕੇ ਗਿਆ ਹੋਇਆ। ਅਤੇ ਜਿਵੇਂ ਆਪਾਂ ਮਿਊਜ਼ੀਅਮ ਦੇਖ ਰਹੇ, ਇੱਥੇ ਇਹਨਾਂ ਦਾ ਸਾਰਾ ਇਹਨਾਂ ਦੀਆਂ ਮੇਨਲੀ ਦੱਸਿਆ ਹੋਇਆ ਜਿਹੜੇ ਵਰਲਡ ਵਾਰ 1 2 'ਚ ਫੌਜੀ ਗਏ ਉਹਨਾਂ ਬਾਰੇ ਦੱਸਿਆ ਹੋਇਆ। ਅਤੇ ਇੱਥੇ ਇੱਕ ਛੋਟੀ ਜਿਹੀ ਫਰੇਮ ਲੱਗੀ ਹੋਈ ਜਿਹਦੇ 'ਚ ਇਹਨਾਂ ਨੇ ਐਨਜ਼ੈਕ ਕਹਿ ਦਿੰਦੇ, Australia New Zealand army cadets ਜਿਹੜਾ ਲਿਖਿਆ ਹੋਇਆ, ਉਹਨਾਂ ਦੇ ਪਹਿਰਾਵਾ ਕਿਹੋ ਜਿਹਾ ਸੀ ਫੌਜੀਆਂ ਦਾ ਜਿਹੜੇ ਵਰਲਡ ਵਾਰ ਦੇ ਵਿੱਚ ਲੜਦੇ ਸੀ, ਬ੍ਰਿਟਿਸ਼ ਜਾਂ ਬ੍ਰਿਟਿਸ਼ ਵੱਲੋਂ ਹੀ ਲਾ ਲਓ, ਆਸਟ੍ਰੇਲੀਆ ਵੀ ਉਹਨਾਂ ਦਾ ਹਿੱਸਾ ਸੀ। ਉਹਦੇ ਵਿੱਚ ਇੱਕ ਚੀਜ਼ ਲੱਗੀ ਹੋਈ, ਆਹ ਵਾਲੀ ਫੋਟੋ, ਇਹਦੇ ਬਾਰੇ ਆਹ ਲਿਖਿਆ ਹੋਇਆ, ਆਹ ਥੱਲੇ ਵਾਲਾ ਪੈਰਾ ਇਹ ਦਿੱਤਾ ਹੋਇਆ ਸਿੱਖ ਸੋਲਜਰ ਦਾ ਪਹਿਰਾਵਾ ਕਿਵੇਂ ਦਾ ਸੀਗਾ ਜਿਹੜਾ ਵਰਲਡ ਵਾਰ ਦੇ ਵਿੱਚ ਲੜੇ ਬ੍ਰਿਟਿਸ਼ ਇੰਡੀਅਨ ਆਰਮੀ ਵੱਲੋਂ। ਅਤੇ ਬਾਕੀ ਹੋਰ ਜਾਣਕਾਰੀ ਜ਼ਿਆਦਾ ਡਿਟੇਲ 'ਚ ਵੀ ਇਹਨਾਂ ਦੀ ਦਿੱਤੀ ਹੋਈ, ਜੇ ਕਿਸੇ ਨੇ ਪੜ੍ਹਨੀ। ਜਿਹੜੇ ਆਸਟ੍ਰੇਲੀਆ ਰਹਿੰਦੇ ਉਹ ਤਾਂ ਆ ਕੇ ਆਰਾਮ ਨਾਲ ਦੇਖ ਸਕਦੇ, ਜਿਹੜੇ ਇੰਡੀਆ ਰਹਿੰਦੇ ਉਹ ਵੀਜ਼ਾ ਲਵਾ ਕੇ ਆ ਕੇ ਦੇਖ ਸਕਦੇ। ਇੱਥੇ ਇੱਕ ਇਹਨਾਂ ਦਾ ਸੀਗਾ ਮੈਡਲ ਜਿਹਦਾ ਨਾਮ ਸੀਗਾ ਵਿਕਟੋਰੀਆ ਕ੍ਰੋਸ ਹੀਰੋਜ਼। ਇਹ ਉਹ ਸਾਰੇ ਬੰਦਿਆਂ ਦੀ ਫੋਟੋ ਲੱਗੀ ਹੋਈ ਜਿਨ੍ਹਾਂ ਨੂੰ ਉਹ ਮੈਡਲ ਦਿੱਤਾ ਗਿਆ। ਅਤੇ ਇਹਨਾਂ 'ਚੋਂ ਦੋ ਚੀਜ਼ਾਂ ਦੇਖਣ ਵਾਲੀਆਂ ਆਪਣੇ ਲਈ ਖਾਸ ਨੇ, ਸਿਪਾਹੀ ਖੁਦਾਦਾਦ ਅਤੇ ਹਵਲਦਾਰ ਗੰਗਾ ਸਿੰਘ। ਇਹ ਦੋ ਉਹ ਪਹਿਲੇ ਇਹ ਕਹਿ ਦਿੰਦੇ ਵੀ ਓਵਰਸੀਜ਼ ਬਾਹਰੋਂ ਆਏ ਫੌਜੀ ਸੀਗੇ ਜਿਨ੍ਹਾਂ ਨੂੰ ਇਹ ਮੈਡਲ ਆਸਟ੍ਰੇਲੀਆ ਵੱਲੋਂ ਦਿੱਤਾ ਗਿਆ ਸੀ। ਇਹਨਾਂ ਨੂੰ ਮੈਡਲ ਜਿਵੇਂ ਇਹਨਾਂ ਦੇ ਵਿੱਚ ਲਿਖਿਆ ਹੋਇਆ, ਕਾਰਨ ਸੀਗਾ ਬਹਾਦਰੀ, ਜਿਹੜੇ ਜ਼ਖਮੀ ਹੁੰਦੇ ਹੋਏ ਵੀ ਆਪਦੇ ਆਫਿਸਰਾਂ ਨੂੰ ਬਚਾਉਣ 'ਚ ਲੱਗੇ ਰਹੇ। ਇਹ ਉਹ ਦੋ ਬੰਦੇ ਨੇ। ਉਹ ਤੋਂ ਬਾਅਦ ਇਹਨਾਂ ਨੂੰ ਬਰੇਵਰੀ ਦੇ, ਬਹਾਦਰੀ ਦੇ ਮੈਡਲ ਦਿੱਤੇ ਸੀ, ਜਿਹਦਾ ਨਾਮ ਆ ਵਿਕਟੋਰੀਆ ਕ੍ਰੋਸ ਹੀਰੋਜ਼।
ਇਹ ਸੀ ਆਪਣੇ ਪੁਰਖਿਆਂ ਦੀ ਬਹਾਦਰੀ ਦੀਆਂ ਗੱਲਾਂ, ਜਿਹੜੀਆਂ ਆਪਾਂ ਕਿਤੇ ਨਾ ਕਿਤੇ ਸਾਂਭਣੀਆਂ ਭੁੱਲ ਗਏ, ਪਰ ਇਹ ਲੋਕ ਅੱਜ ਵੀ ਉਹਨਾਂ ਕਾਰਨਾਮਿਆਂ 'ਤੇ ਲਾ ਲਓ, ਉਹਨਾਂ ਗੱਲਾਂ 'ਤੇ ਪ੍ਰਾਊਡ ਕਰਦੇ ਜਿਹੜੀਆਂ ਆਪਣੇ ਲੋਕਾਂ ਨੇ ਇਹਨਾਂ ਲਈ ਕੀਤੀਆਂ। ਤੇ ਬਾਕੀ ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਆਪਣੇ ਲੋਕਾਂ ਦੀ ਬਹਾਦਰੀ ਲਈ ਬਣਾਈ ਹੋਈ ਵੀਡੀਓ। ਤੇ ਹੋਰ ਵੀਡੀਓ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।